ਇਹ ਆਪਾਂ ਨੂੰ ਸੰਭਾਲ ਗਿਆ ਹੈ ਤਾਂ ਇਹ ਆ ਗਏ ਚਲੋ ਧੰਨਵਾਦ ਇਹਨਾਂ ਦਾ ਇਹਨਾਂ ਨੇ ਸਾਨੂੰ ਦੱਸਤਾ ਜੇ ਕੁੱਤੇ ਲੱਗ ਜਾਂਦੇ ਗਾ ਦੇਖੋ ਵੀ ਕਿੰਡੀ ਭੈੜੀ ਗੱਲ ਸੀਗੀ ਹਮ ਹਜੇ ਨਹੀਂ ਨੁਕਸਾਨ ਹੋਇਆ ਕੋਈ ਮੇਰੇ ਨਾਲ ਬਾ病ਾਰ ਸੀ ਵੀ ਹੁਣ ਘਰ ਦਾ ਜੀ ਕੋਈ ਬਿਮਾਰ ਹੋ ਜਾਏ ਕੋਈ ਵਿਵਦ ਹੈ ਜੇ ਕੋਈ ਵੀ ਆ ਉਹਨੂੰ ਆਪਾਂ ਜਿਉਂਦੇ ਨੂੰ ਚਿਖਾ ਤੇ ਪਾ ਦਿਆਂਗੇ ਗੱਲ ਤੋਂ ਹਮ ਪਾ ਸਕਦੇ ਆ ਸਮਚਾਨ ਘਾਟ ਤੇ ਆਪਾਂ ਜਿਉਂਦੇ ਨੂੰ ਦੱਸੋ ਇਹਨਾਂ ਦਾ ਗੱਲ ਤੋਂ ਸਮਚਾਨ ਘਾਟੀ ਆ ਗੱਲ ਤੋਂ ਜਿਉਂਦੀ ਨੂੰ ਤੂੰ ਸਮਚਾਨ ਘਾਟ ਦੇ ਵਿੱਚ ਦੇਖੋ ਤੂੰ ਅੱਡਾ ਰੋੜੀ ਚ ਲੈ ਜਾਂਦੇ ਨੇ ਵੀ ਇਹਨੂੰ ਗਾਵਥ ਨੂੰ ਕੁੱਤੇਆਂ ਵਾਲੇ ਚੂੰਡ-ਜੂੰਡ ਕੇ ਜਿਉਂਦੀ ਨੂੰ ਖਾਣਾ ਸੀਗਾ ਤੇ ਤੁਸੀਂ ਵੇਖ ਲਓ ਆਪਣਾ ਸੀਧ ਚਰਨਾਟ ਨਿਕਲਦਾ ਸਰੀਰ ਦੇ ਵਿੱਚੋਂ ਗਾਵਥ ਨੂੰ ਵੀ ਕੀ ਹਾਲ ਹੋਣਾ ਸੀ ਕਿੰਨੀ ਔਖੀ ਇਹਦੀ ਜਾਨ ਨਿਕਲਣੀ ਸੀ ਗਾਵਥ ਨੂੰ ਸੋਚੋ ਦਿਮਾਗ ਨਾਲ ਕੋਈ ਵੀ ਬੰਦਾ ਸੋਚ ਕੇ ਦੇਖੋ ਇਸ ਗੱਲ ਨੂੰ ਪਤੀ ਮੰਦ ਭਾਗੀ ਘਟਨਾ ਹੋਈ ਆ ਬਾਈ ਜੀ ਇਹ ਤਾਂ ਸਾਡੇ ਮੂੰਹ ਤੇ ਚਪੇੜਾ ਵੱਜਾ ਜੀ ਇੱਕ ਅਸੀਂ ਸੇਵਾ ਕਰਦੇ ਆਂ ਗਊਆਂ ਦੀ 40 45 ਕਿਲੋਮੀਟਰ ਤੋਂ ਲੈ ਕੇ 70 ਟਿੱਕਰ ਵੀ ਚੱਕ ਕੇ ਲਿਆਉਣੇ ਆ ਰੋੜਾਂ ਤੋਂ ਲਿਆਉਣੇ ਆ ਜਿੱਥੇ ਵੀ ਕੋਈ ਹੁੰਦਾ ਹੈ ਤੇ ਹੁਣ ਸਾਡੇ ਸਾਨੂੰ ਜਵਾਬ ਨਹੀਂ ਕੋਈ ਕਿਸੇ ਗੱਲ ਦਾ ਵੀ ਅਸੀਂ ਦੇ ਸਕਦੇ ਵੀ ਸਾਡੇ ਪਿੰਡ ਦੀ ਏਡੀ ਵੀਡੀ ਮਦੀਰ ਪਿੰਡ ਦੀ ਘਟਨਾ ਜੀ ਇਹ ਗੱਲ ਸੁਣੋ ਜਿਉਂਦੀ ਗਊ ਨੂੰ ਗੱਲ ਸੁਣੋ ਵੀ ਹੱਡਾ ਰੋੜੀ ਦੇ ਵਿੱਚ ਸੱਟ ਕੇ ਗੱਲ ਸੁਣੋ ਬਾਕੀ ਮਸ਼ੀਨ ਵੀ ਤੇ ਹੀ ਰੱਖੀ ਆ ਅਸੀਂ ਇਹਨਾਂ ਨੂੰ ਹੁਣ ਸਾਨੂੰ ਪਤਾ ਲੱਗ ਗਿਆ ਜੀ ਕਿਨੇ ਆ ਉਹ ਕਰਿਆ ਗੱਲ ਸੁਣੋ ਬਠਿੰਡੇ ਟਿਕਰ ਅਸੀਂ ਲਾਜ ਵੀ ਕਰਾ ਕੇ ਲਿਆਉਣੇ ਜੋ ਵੀ ਕੀੜੇ ਪਿਆ ਲੱਤਾਂ ਬਾਹਾਂ ਟੁੱਟੀਆਂ ਐਕਸੀਡੈਂਟ ਕੋਈ ਵੀ ਹੁੰਦਾ ਅਸੀਂ ਚੱਕ ਕੇ ਲਿਆਉਣੇ ਆ ਉਹ ਇਹ ਤਾਂ ਬੇਨਤੀ ਕਰਦੇ ਹੱਥ ਬੰਨ ਕੇ ਉਹ ਇਹੀ ਕਰ ਸਕਦੇ ਆ ਵੀ ਇਹ ਦਾ ਸਾਨੂੰ ਸੰਯੋਗ ਦਿਓ ਸਮਾਂ ਦੀ ਸਾਨੂੰ ਦੱਸੋ ਤੁਸੀਂ ਜੇ ਇਹ ਜੀ ਕੋਈ ਗੱਲਬਾਤ ਹੈਗੀ ਆ ਅਸੀਂ ਚੱਕ ਕੇ ਲਿਆਵਾਂਗੇ ਉਹਨੂੰ ਕਹ ਉਹਦਾ ਇਲਾਜ ਕਰਾਵਾਂਗੇ ਜਦੋਂ ਅਸੀਂ ਬਾਹਰੋਂ ਲਿਆ ਕੇ ਉਹ ਕਰ ਸਕਦੇ ਆ ਤੇ ਪਿੰਡ ਦੀਆਂ ਗਊਆਂ ਦਾ ਅਸੀਂ ਕਿਉਂ ਨਹੀਂ ਕਰਾਉਂਦੇ ਠੀਕ ਹੈ ਮਸ਼ੀਨ ਵੀ ਦੇਈ ਰੱਖੀ ਹੈ ਗੱਲ ਤੋਂ ਆ ਬਾਈ ਜੀ ਹੈਗੇ ਆ ਇੱਥੇ ਉਹ ਖੜਿਆ ਗੱਲ ਤੋਂ ਜਿੰਨਾ ਜਿਹੜੇ ਸਿੱਟ ਕੇ ਗਏ ਆ ਉਹਨਾਂ ਦਾ ਇਹਦਾ ਇਲਾਜ ਕਰਾਵਾਂਗੇ ਜਿੰਨਾ ਹੋ ਸਕਿਆ ਜੇ ਠੀਕ ਹੋ ਗਈ ਮੈਂ ਇਹ ਤਾਂ ਕਰਮਾਂ ਦੀ ਗੱਲ ਹੈ ਇਹਦੇ ਅਸੀਂ ਦਾ ਆਪਦਾ ਯਤਨ ਕਰਾਂਗੇ ਪੂਰਾ ਜਿੰਨਾ ਵੀ ਹੋ ਸਕਿਆ ਠੀਕ ਹੈ ਜੀ ਅਸੀਂ ਕਰਦੇ ਹੀ ਆ ਗੱਲ ਤੋਂ ਪੰਜਾਬ 50000 ਦੀ ਮੈਡੀਕਲ ਤੋਂ ਦਵਾਈਆਂ ਆਉਂਦੀਆਂ ਸੇਵਾ ਸਿਆ ਹੁਣ 12 ਵਜੇ ਤਾਂ ਸੇਵਾ ਪਿੰਡ ਦੇ ਵਿੱਚੋਂ ਗਉਆਂ ਦੀ ਇਕੱਠੀ ਕਰਕੇ ਆਣਾ ਰੋਟੀਆਂ ਤੇ ਦਾਣਾ ਦੂਣਾ ਅਸੀਂ ਕਰਦੇ ਹਾਂ ਇਕੱਠਾ ਕਰਦੇ ਹਾਂ ਤੇ ਹਜੇ ਮੈਂ ਜਾ ਕੇ ਪਾਣੀ ਨਹੀਂ ਪੀਤਾ ਸੀ ਤੇ ਇਧਰੋਂ ਫੋਨ ਆ ਗਿਆ ਭਾਈ ਆ ਕਰਨਾ ਵਾ ਹੋ ਗਿਆ ਠੀਕ ਹੈ ਜਿਹੜੀ ਭੱਜੇ ਫਿਰਦੇ ਆ ਸਾਡਾ ਰੋਟੀ ਵਾਲੇ ਨਹੀਂ ਜਿਹੜੇ ਲਿਆਉਂਦੇ ਆ ਚੱਕੇ ਮੁਰਦ ਘਾਟ ਵਾਲੇ ਇਹਨਾਂ ਨੇ ਇਹਨਾਂ ਦੇ ਨੰਬਰ ਹੈਗੇ ਸਾਡੇ ਕੋਲੇ ਵੀ ਇਹਨਾਂ ਕੋਲ ਵੀ ਹੈ ਇਹਨਾਂ ਨੇ ਸਾਨੂੰ ਸੂਚਨਾ ਕੀਤੀ ਵੀ ਆਹ ਗੱਲ ਬਣ ਗਈ ਭਾਈ ਫਰਨਾਲ ਦੀ ਨਾਲ ਭੱਜੇ ਸਾਰੇ ਸੇਵਾਦਾਰ ਤੇ ਆਪਾਂ ਨੂੰ ਸੰਭਾਲ ਗਿਆ ਹੈ ਤਾਂ ਇਹ ਆ ਗਏ ਚਲੋ ਧੰਨਵਾਦ ਇਹਨਾਂ ਦਾ ਇਹਨਾਂ ਨੇ ਸਾਨੂੰ ਦੱਸਤਾ ਜੇ ਕੁੱਤੇ ਲੱਗ ਜਾਂਦੇ ਦੇਖੋ ਵੀ ਕਿੱਡੀ ਭੈੜੀ ਗੱਲ ਸੀਗੀ ਹਮ ਹਜੇ ਇਹ ਨਹੀਂ ਨੁਕਸਾਨ ਹੋਇਆ ਕੰਮ ਤੋਂ ਮੈਨੂੰ ਤਾਂ ਲੱਗਿਆ ਬਾ ਬੇਨਤੀ ਹੈ ਅੱਗੇ ਤੋਂ ਕੋਈ ਜਾਂ ਜੇ ਸਾਨੂੰ ਦੱਸੋ ਜੇ ਕਿਸੇ ਕਿਸਮ ਦੀ ਕੋਈ ਕਿਸੇ ਦਾ ਬਿਮਾਰ ਆ ਜਾਂ ਕਿਵੇਂ ਵੀ ਸਾਨੂੰ ਦੱਸ ਦਿਓ ਭਾਈ ਨਾ ਲਾਜ ਨਹੀਂ ਕਰਾਇਆ ਜਾਂਦਾ ਸਾਡੇ ਕੋਲ ਅਸੀਂ ਲਿਆਵਾਂਗੇ ਗੱਲ ਤੁਹਾਨੂੰ ਵੈਸੇ ਤਾਂ ਕਰਾਉਣਾ ਚਾਹੀਦਾ ਗੱਲ ਤੁਹਾਨੂੰ ਦੁੱਧ ਪੀਣੇ ਆਪਾਂ ਨੂੰ ਸੰਭਾਲਦੇ ਆ ਜਦੋਂ ਕੋਈ ਉਹ ਹੋ ਜਾਂਦਾ ਹੁਣ ਮੰਨ ਲਓਗਾ ਤੁਹਾਨੂੰ ਵੀ ਉਹ ਕਹਿੰਦੇ ਵੀ ਐ ਕਰਕੇ ਬਿਮਾਰ ਸੀ ਵੀ ਹੁਣ ਘਰ ਦਾ ਜੀ ਕੋਈ ਬਿਮਾਰ ਹੋ ਜਾਏ ਕੋਈ ਵਿਅਦ ਦਾ ਜਾਂ ਕੋਈ ਵੀ ਆ ਉਹਨੂੰ ਆਪਾਂ ਜਿਉਂਦੇ ਨੂੰ ਚਿਖਾ ਤੇ ਪਾ ਦਾਂਗੇ ਗੱਲ ਤੁਹਾਨੂੰ ਹੂੰ ਪਾ ਸਕਦੇ ਆ ਸਮਚਾਨ ਘਾਟ ਤੇ ਆਪਾਂ ਜਿਉਂਦੇ ਨੂੰ ਦੱਸੋ ਇਹ ਇਹਨਾਂ ਦਾ ਗੱਲ ਤੁਹਾਨੂੰ ਸਮਚਾਨ ਘਾਟੀ ਆ ਗੱਲ ਤੁਹਾਨੂੰ ਜਿਉਂਦੀ ਨੂੰ ਤੂੰ ਸਮਚਾਨ ਘਾਟ ਦੇ ਵਿੱਚ ਵੇਖੋ ਤੂੰ ਅੱਡਾ ਰੋੜੀ ਚ ਲਿਆਂਦਾ ਇਹਨਾਂ ਕਿੱਡੀ ਭੈੜੀ ਗੱਲ ਆ ਗੱਲ ਤੁਹਾਨੂੰ ਸੋਚਣਾ ਚਾਹੀਦਾ ਦਿਮਾਗ ਨਾਲ ਵੀ ਇਹਨੂੰ ਗੱਲ ਤੁਹਾਨੂੰ ਕੁੱਤੇ ਆਲੇ ਚੂੰਡ-ਚੂੰਡ ਕੇ ਜਿਉਂਦੀ ਨੂੰ ਖਾਣਾ ਸੀਗਾ ਤੇ ਤੁਸੀਂ ਵੇਖ ਲਓ ਆਪਣਾ ਸੀਧ ਚਰਨਾਟ ਨਿਕਲਦਾ ਸਰੀਰ ਦੇ ਵਿੱਚੋਂ ਗੱਲ ਤੁਹਾਨੂੰ ਵੀ ਕੀ ਹਾਲ ਹੋਣਾ ਸੀ ਕਿੰਨੀ ਔਖੀ ਇਹਦੀ ਜਾਨ ਨਿਕਲਣੀ ਸੀ ਗਾ ਉਸ ਨੂੰ ਸੋਚੋ ਦਿਮਾਗ ਨਾਲ ਕੋਈ ਵੀ ਬੰਦਾ ਸੋਚ ਕੇ ਦੇਖੋ ਇਸ ਗੱਲ ਨੂੰ ਅੱਗੇ ਤੋਂ ਬੇਨਤੀ ਹੈ ਗੱਲ ਸੁਣੋ ਜੀ ਇਹ ਜੀ ਸਾਨੂੰ ਸੇਵਾ ਦਾ ਮੌਕਾ ਦਿਓ ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਹਾਂ ਸਾਰੇ ਮੁੰਡਿਆਂ ਦੇ ਨੰਬਰ ਫੁੱਲੇ ਹੁੰਦੇ ਆ ਕੋਈ ਸਿਆਲਾ ਧੁੰਦਾਂ ਦੇ ਵਿੱਚ ਭਲਾਈਆਂ ਨੇ ਤੋਂ ਗੱਲ ਸੁਣੋ ਢੱਟਾ ਚੱਕ ਕੇ ਲਿਆਂਦਾ ਐਕਸੀਡੈਂਟ ਵਾਲਾ ਜਮਾਂ ਧੁੰਦ ਦੇ ਵਿੱਚ ਸਾਰੇ ਗਾਂ ਗੱਲ ਸੁਣੋ ਵੀ ਸੰਯੋਗ ਦਿਓ ਇਹਦੇ ਵਿੱਚ ਵੈਕਰ ਜੀ ਕਾ ਹਾਊਸਰ ਗਾਈ ਜੀ